ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਨਵਾਂਸ਼ਹਿਰ ਸ਼ਹਿਰ ਦੇ ਸਿਵਲ ਹਸਪਤਾਲ ਨੇ ਸੂਬੇ ਵਿੱਚ ਸਭ ਤੋਂ ਸਾਫ਼ ਹੋਣ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਇਹ 2024-2025 ਦੇ ਪੁਨਰ ਸੁਰਜੀਤੀ ਸਰਵੇਖਣ ਵਿੱਚ 95.4 ਦੇ ਪ੍ਰਭਾਵਸ਼ਾਲੀ ਸਕੋਰ ਨਾਲ ਸਿਖਰ 'ਤੇ ਰਿਹਾ। ਬਠਿੰਡਾ ਦੂਜੇ ਸਥਾਨ 'ਤੇ, ਜਦਕਿ ਬਰਨਾਲਾ ਤੀਜੇ ਸਥਾਨ 'ਤੇ ਰਿਹਾ। ਇਹ ਜ਼ਿਕਰਯੋਗ ਹੈ ਕਿ ਨਵਾਂਸ਼ਹਿਰ ਹਸਪਤਾਲ ਲਗਭਗ 10 ਸਾਲ ਪਹਿਲਾਂ ਬਣਾਇਆ ਗਿਆ ਸੀ ਅਤੇ ਹਸਪਤਾਲ ਦੀ ਇਮਾਰਤ ਨੂੰ ਆਧੁਨਿਕ ਤਰੀਕੇ ਨਾਲ ਬਣਾਇਆ ਗਿਆ ਸੀ। ਨਵਾਂਸ਼ਹਿਰ ਸੂਬੇ ਦੇ 23 ਜ਼ਿਲ੍ਹਿਆਂ ਵਿੱਚੋਂ ਪਹਿਲੇ ਸਥਾਨ 'ਤੇ ਹੈ, ਜੋ ਪੁਨਰ ਸੁਰਜੀਤੀ ਲਈ ਯੋਗ ਸਨ। ਕਾਇਆ ਕਲਪ ਸਰਵੇਖਣ ਤਹਿਤ ਸਰਕਾਰੀ ਹਸਪਤਾਲਾਂ ਦੀ ਸਫਾਈ ਦੇ ਮਾਪਦੰਡ 'ਤੇ ਜਾਂਚ ਕੀਤੀ ਗਈ। ਕੇਂਦਰ ਸਰਕਾਰ ਦੀ ਪਹਿਲਕਦਮੀ ਹਸਪਤਾਲਾਂ ਦਾ ਮੁਲਾਂਕਣ ਸਫਾਈ, sanitation, infection control, biomedical waste management, ਸਫਾਈ ਪ੍ਰੋਤਸਾਹਨ ਅਤੇ ਵਾਤਾਵਰਣ ਅਨੁਕੂਲ ਉਪਾਵਾਂ ਦੇ ਆਧਾਰ 'ਤੇ ਕਰਦੀ ਹੈ। ਮੁਲਾਂਕਣ ਪ੍ਰਕਿਰਿਆ ਵਿੱਚ ਹਸਪਤਾਲ ਦੇ ਅਧਿਕਾਰੀਆਂ ਦੁਆਰਾ ਅੰਦਰੂਨੀ ਮੁਲਾਂਕਣ ਸ਼ਾਮਲ ਹੁੰਦਾ ਹੈ, ਜਿਸ ਤੋਂ ਬਾਅਦ ਦੂਜੇ ਜ਼ਿਲ੍ਹਿਆਂ ਦੇ ਰਾਜ ਦੁਆਰਾ ਨਿਯੁਕਤ ਅਧਿਕਾਰੀਆਂ ਦੁਆਰਾ ਬਾਹਰੀ ਸਮੀਖਿਆ ਕੀਤੀ ਜਾਂਦੀ ਹੈ। ਹਸਪਤਾਲਾਂ ਦਾ ਮੁਲਾਂਕਣ ਵੱਖ-ਵੱਖ ਮਾਪਦੰਡਾਂ 'ਤੇ ਕੀਤਾ ਜਾਂਦਾ ਹੈ, ਜਿਸ ਵਿੱਚ peer assessment score, external assessment score, final eco friendly score, final WASH score, final assessment rejuvenation score ਅਤੇ ਫਾਈਨਲ ਰਿਜੂਵੇਸ਼ਨ ਅਸੈਸਮੈਂਟ ਸ਼ਾਮਲ ਹਨ, ਜੋ ਉਹਨਾਂ ਦੀ ਸਥਿਤੀ ਨੂੰ ਹੋਰ ਨਿਰਧਾਰਤ ਕਰਦੇ ਹਨ। ਐਸਐਮਓ ਡਾਕਟਰ ਸਤਵਿੰਦਰ ਪਾਲ ਨੇ ਕਿਹਾ ਕਿ ਕਾਇਆ ਕਲਪ ਪੁਰਸਕਾਰ ਹਸਪਤਾਲ ਸਟਾਫ ਦੇ ਸਾਂਝੇ ਯਤਨਾਂ ਦਾ ਨਤੀਜਾ ਹੈ ਅਤੇ ਭਵਿੱਖ ਵਿੱਚ ਵੀ ਨਵਾਂਸ਼ਹਿਰ ਹਸਪਤਾਲ ਇਸ ਸਥਾਨ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੇਗਾ। ਸਿਵਲ ਹਸਪਤਾਲ ਨਵਾਂਸ਼ਹਿਰ ਨੂੰ ਪੀਅਰ ਅਸੈਸਮੈਂਟ ਵਿੱਚ 90.61 ਅੰਕ ਮਿਲੇ। ਬਾਹਰੀ ਅਸੈਸਮੈਂਟ ਵਿੱਚ ਸਿਵਲ ਹਸਪਤਾਲ ਨੂੰ 96.76 ਅੰਕ ਮਿਲੇ। ਸਿਵਲ ਹਸਪਤਾਲ ਨਵਾਂਸ਼ਹਿਰ ਨੂੰ ਵਾਤਾਵਰਣ ਅਨੁਕੂਲ 97 ਸਕੋਰ ਮਿਲਿਆ ਹੈ। ਨਵਾਂਸ਼ਹਿਰ ਨੂੰ ਅੰਤਿਮ ਮੁਲਾਂਕਣ ਵਿੱਚ 95.4 ਅੰਕ ਮਿਲੇ ਹਨ। ਨਵਾਂਸ਼ਹਿਰ ਦੇ ਹਸਪਤਾਲ ਨੂੰ ਕਾਇਆਕਲਪ ਸਰਵੇਖਣ ਦੇ ਅਧਿਕਾਰੀਆਂ ਤੋਂ ਚੰਗੇ ਅੰਕ ਮਿਲੇ ਕਿਉਂਕਿ ਸਫਾਈ, ਸੈਨੀਟੇਸ਼ਨ, ਸਿਹਤ ਸੰਭਾਲ, ਰਹਿੰਦ ਖੂੰਹਦ ਪ੍ਰਬੰਧ, ਸਫਾਈ, ਵਾਤਾਵਰਣ ਅਤੇ ਪ੍ਰਬੰਧਨ ਵਰਗੀਆਂ ਸਹੂਲਤਾਂ ਨਿਯਮਾਂ ਅਨੁਸਾਰ ਖਰੀਆਂ ਕੀਤੀਆਂ ਗਈਆਂ ਸਨ।
ਟੀਮ ਨੂੰ ਹਸਪਤਾਲ ਵਿੱਚ ਸੀਵਰੇਜ, ਸੈਨੀਟੇਸ਼ਨ ਅਤੇ ਸਫਾਈ ਵਿੱਚ ਕੋਈ ਕਮੀ ਨਹੀਂ ਮਿਲੀ, ਜਿਸ ਤੋਂ ਬਾਅਦ ਇਸ ਨੇ ਪੂਰੇ punjab ਵਿੱਚ ਨੰਬਰ 1 ਦਾ ਖਿਤਾਬ ਜਿੱਤ ਕੇ ਆਪਣੀ ਸਰਦਾਰੀ ਬਣਾਈ ਰੱਖੀ। ਇਸ ਤੋਂ ਪਹਿਲਾਂ ਵੀ ਨਵਾਂਸ਼ਹਿਰ ਸਿਵਲ ਹਸਪਤਾਲ ਲਗਭਗ ਤਿੰਨ ਵਾਰ ਨੰਬਰ 1 ਅਤੇ ਨੰਬਰ 2 ਦਾ ਖਿਤਾਬ ਜਿੱਤ ਚੁੱਕਾ ਹੈ। ਨਵਾਂਸ਼ਹਿਰ ਸੂਬੇ ਦੇ 23 ਜ਼ਿਲ੍ਹਿਆਂ ਵਿੱਚੋਂ ਪਹਿਲੇ ਸਥਾਨ 'ਤੇ ਹੈ, ਜਿਨ੍ਹਾਂ ਨੇ ਪੁਨਰ ਸੁਰਜੀਤੀ ਲਈ ਯੋਗਤਾ ਪ੍ਰਾਪਤ ਕੀਤੀ ਹੈ। ਇਸ ਪੁਰਸਕਾਰ ਨੂੰ ਜਿੱਤਣ 'ਤੇ ਨਵਾਂਸ਼ਹਿਰ ਹਸਪਤਾਲ ਨੂੰ ਲਗਭਗ 50 ਲੱਖ ਰੁਪਏ ਦਾ ਇਨਾਮ ਮਿਲਿਆ। ਉਹਨਾਂ ਨੇ ਕਿਹਾ ਕਿ ਸਿਵਲ ਹਸਪਤਾਲ ਦੇ ਸਾਰੇ ਚੌਥੇ ਦਰਜੇ ਦੇ ਸਟਾਫ, ਨਰਸਾਂ, ਕਰਮਚਾਰੀਆਂ, ਡਾਕਟਰਾਂ ਨੇ ਭੂਮਿਕਾ ਨਿਭਾਈ, ਜਿਸ ਕਾਰਨ ਅੱਜ ਇਸ ਨੇ punjab ਵਿੱਚ ਨੰਬਰ 1 ਦਾ ਖਿਤਾਬ ਹਾਸਲ ਕੀਤਾ।
ਕਾਇਆ ਕਲਪ 'ਚ ਇਸ ਵਾਰ ਵੀ ਨੰਬਰ 1 ਆਇਆ punjab 'ਚ। ਇਹ ਕੀ ਸਕੋਰ ਜਿਹੜੇ ਨੇ, ਮਾਪਣ ਦਾ ਤਰੀਕਾ ਕੀ ਹੈ?
ਜਿਹੜਾ ਕਾਇਆ ਕਲਪ ਹੈ ਸਾਡਾ, ਇਸ ਵਾਰ punjab ਵਿੱਚੋਂ ਜਿਹੜਾ ਜ਼ਿਲ੍ਹਾ ਹਸਪਤਾਲ ਨਵਾਂਸ਼ਹਿਰ ਹੈ, ਨੰਬਰ 1 ਤੇ ਰਿਹਾ, 94.5 ਨੰਬਰ ਲੈ ਕੇ ਪਰਸੈਂਟ ਨੰਬਰ ਆਏ ਹੈ। ਕਾਇਆ ਕਲਪ ਬੇਸਿਕਲੀ ਜਿਹੜੇ ਜਨਰਲ ਕਲੀਨਲੀਨੈਸ ਹਸਪੀਟਲ ਦੀ ਤੇ ਸਾਰੇ ਪ੍ਰੈਮਿਸਿਸ ਦੀ ਉੱਤੇ ਡਿਪੈਂਡ ਕਰਦਾ, ਕੁਛ ਡਾਕੂਮੈਂਟੇਸ਼ਨ ਵੀ ਹੈਗੀ ਹੈ। ਇਹ ਜਿਹੜਾ ਆਉਣ ਦਾ ਸਾਰਾ ਇਹਦਾ ਜਿਹੜਾ ਸ਼੍ਰੇਅ ਹੈ ਜਾਂ ਇਹਦਾ ਕ੍ਰੈਡਿਟ ਹੈ, ਉਹ ਸਾਡੇ ਜਿਹੜਾ ਸਾਰਾ ਹਾਰਡ ਵਰਕਿੰਗ ਸਟਾਫ ਹੈ, ਸਵੀਪਰ ਕਲਾਸ 4 ਤੋਂ ਲੈ ਕੇ ਸਟਾਫ ਨਰਸਿਸ, ਡਾਕਟਰ ਸਾਹਿਬਾਨ, ਹਰ ਜਿਹੜੇ ਕੈਡਰ ਦਾ ਬੰਦਾ ਆ, ਉਸਨੇ ਬਹੁਤ ਹੀ ਇਹਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਤਨਦੇਹੀ ਨਾਲ ਮਿਹਨਤ ਕਰਕੇ ਉਹਨਾਂ ਦੇ ਸਦਕਾ ਹੀ ਹੈ ਕਿ ਜ਼ਿਲ੍ਹਾ ਹਸਪਤਾਲ ਅੱਜ ਨੰਬਰ 1 ਤੇ ਖੜ੍ਹਾ ਹੈ।
ਸਾਫ ਸਫਾਈ ਕਿਸ ਤਰ੍ਹਾਂ ਹੁੰਦੀ ਹੈ?
ਸਾਫ ਸਫਾਈ ਦੀ ਸਾਡਾ ਜਿਹੜਾ ਕੰਟਰੈਕਟ ਹੈ ਜੀ, ਇਹ ਸਾਡੇ ਜਿਹੜੇ 21 ਬੰਦੇ ਅਸੀਂ ਔਨ ਕੰਟਰੈਕਟ ਰੱਖੇ ਹੋਏ ਆ ਤੇ ਸਫਾਈ ਦਾ ਜਿਹੜਾ ਇਹ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਸੁਪਰਵਾਈਜ਼ਰ ਹੈ, ਨਰਸਿੰਗ ਸਿਸਟਰ ਹੈ, ਉਸ ਤੋਂ ਬਾਅਦ ਅਸੀਂ ਮਤਲਬ ਰੂਟੀਨ ਸਾਡਾ ਇੱਕ ਰਾਊਂਡ ਹੁੰਦਾ ਹੈ, ਗੇਟ ਤੋਂ ਲੈ ਕੇ ਐਂਡ ਤੱਕ ਅਸੀਂ ਰਾਊਂਡ ਕਰਦੇ ਹਾਂ। ਹਰ ਚੀਜ਼ ਅਸੀਂ ਬਰੀਕੀ ਨਾਲ ਚੈੱਕ ਕਰਨੀ ਹੈ। ਬਰੀਕੀ ਨਾਲ ਚੈੱਕ, ਜਿੱਥੇ ਕੋਈ ਦਿੱਕਤ ਹੈ ਉਹ ਨਾਲ ਦੀ ਨਾਲ ਰੈਕਟੀਫਾਈ ਕਰਨੀ ਹੈ। ਉਹਦੇ ਨਾਲ ਵੀ ਜੇ ਕਿਸੇ ਇਲੈਕਟ੍ਰੀਕਲ ਨਾਲ ਸੰਬੰਧਿਤ ਹੈ ਜਾਂ ਪਬਲਿਕ ਹੈਲਥ ਨਾਲ ਸੰਬੰਧਿਤ ਹੈ, ਕਿਸੇ ਵੀ ਤਰੀਕੇ ਨਾਲ ਸੰਬੰਧਿਤ ਹੈ, ਉਹਨੂੰ ਉਹਦੇ ਕੰਸਰਨ ਬੰਦੇ ਨੂੰ ਬੁਲਾ ਕੇ ਨਾਲ ਦੀ ਨਾਲ ਠੀਕ ਕਰਨੀ ਹੈ। ਪਰ ਇਹ ਹੈ ਕਿ ਜਿਹੜਾ ਇਹਦਾ ਸਭ ਤੋਂ ਵੱਧ ਸ਼੍ਰੇਅ ਹੈ ਉਹ ਸਾਡਾ ਜਿਹੜਾ ਸਫਾਈ ਸੇਵਕ ਹੈ, ਜਿਹੜਾ ਨਰਸਿੰਗ ਸਟਾਫ ਹੈ, ਉਹਨਾਂ ਨੂੰ ਜਾਂਦਾ ਹੈ।
ਕਾਇਆ ਕਲਪ ਚੈੱਕ ਕੌਣ ਕਰਦੇ ਹੈ? ਕਿ ਚੰਡੀਗੜ੍ਹ ਤੋਂ ਅਧਿਕਾਰੀ ਆਉਂਦੇ ਨੇ?
ਚਾਹੇ ਇਹ ਐਕਚੁਅਲੀ ਅਸੈਸਰ ਸਾਡੇ ਜਿਹੜੇ ਚੰਡੀਗੜ੍ਹੋਂ ਆਉਂਦੇ ਆ, ਉਹ ਡਿਪਿਊਟ ਕੀਤੇ, ਟੀਮ ਡਿਪਿਊਟ ਕਰਦੇ ਆ। ਉਹਨਾਂ ਨੇ ਆ ਕੇ ਹਰ ਮਿਆਰ, ਇਹਨਾਂ ਦਾ ਜਿਹੜਾ ਸਫਾਈ ਦਾ ਮਿਆਰ ਆ, ਡਾਕੂਮੈਂਟੇਸ਼ਨ, ਹਰ ਇੱਕ ਚੀਜ਼ ਬਰੀਕੀ ਨਾਲ ਚੈੱਕ ਕਰਨੀ ਹੈ। ਬਰੀਕੀ ਨਾਲ ਚੈੱਕ ਕੇ ਹਰ ਜਿਹੜਾ ਪੁਆਇੰਟ ਚੈੱਕ ਕਰਨਾ, ਉਹਦੇ ਇੱਕ ਨੰਬਰਿੰਗ ਕ੍ਰਾਈਟੇਰੀਆ ਹੈਗਾ ਹੈ। ਉਹਦੇ ਵਿੱਚ ਨੰਬਰਿੰਗ ਜਦੋਂ ਉਹ ਕ੍ਰਾਈਟੇਰੀਆ ਆਪਾਂ ਫੁੱਲਫਿਲ ਕਰਦੇ ਆ ਤਾਂ ਉਹਦੇ ਵਿੱਚ ਨੰਬਰ ਫੁੱਲ ਆਉਂਦੇ ਆ। ਜੇ ਕ੍ਰਾਈਟੇਰੀਆ ਫੁੱਲ ਨਹੀਂ ਕਰਦੇ ਤਾਂ ਉਹਦਾ ਜ਼ੀਰੋ ਨੰਬਰ ਲੱਗ ਜਾਂਦਾ।
ਕਾਇਆ ਕਲਪ ਨੰਬਰ 1 ਦਾ ਇਨਾਮ ਵੀ ਮਿਲਦਾ, ਪਤਾ ਲੱਗਿਆ ਇਸ ਵਿੱਚ ਸਰਕਾਰ ਵੱਲੋਂ।
ਬਿਲਕੁਲ ਜੀ, ਸਰਕਾਰ ਵੱਲੋਂ ਵਿੱਤੀ ਇਨਾਮ ਦਿੱਤਾ ਜਾਂਦਾ ਹੈ ਤੇ ਉਹ ਦੇਖੋ ਜੀ ਕਦੋਂ ਆਉਂਦਾ ਹੈ।
ਕਿੰਨਾ ਕਿੰਨਾ ਇਨਾਮ ਹੁੰਦਾ ਹੈ?
ਪਹਿਲੇ 50 ਲੱਖ ਸੀ, ਸ਼ਾਇਦ ਹੁਣ 25 ਜਾਂ 50 ਲੱਖ ਹੈ, ਮੈਂ I am doubtful ਕਿ ਕਿੰਨਾ ਹੈ। ਪਹਿਲੇ 50 ਲੱਖ ਸੀਗਾ, 50 ਲੱਖ ਦਿੱਤਾ ਜਾਂਦਾ ਹੈ। ਨੰਬਰ ਬਿਲਕੁਲ ਜੀ, ਪਹਿਲਾਂ ਪਿਛਲੀ ਵਾਰ ਵੀ ਸੈਕੰਡ ਸੀਗੇ ਅਸੀਂ ਤੇ ਦੋ ਵਾਰ ਪਹਿਲਾਂ ਅਸੀਂ ਫਸਟ ਵੀ ਰਹੇ।
ਇਸ ਤੋਂ ਪਹਿਲੇ ਵੀ ਜਿੱਤ ਚੁੱਕੇ ਤੁਸੀਂ ਆਪਣੇ ਕਾਇਆ ਕਲਪ? ਫਸਟ।
ਡਾਕਟਰ ਦੀ ਬਹੁਤ ਕਮੀ ਹੈ, ਤਾਂ ਫਿਰ ਇਹ ਜਿਹੜਾ ਆਪਣਾ ਕਾਇਆਕਲਪ ਜਿਹੜਾ ਹੈਗਾ, ਆਪਾਂ ਇਸ ਤਰ੍ਹਾਂ इसको कैसे प्राप्त ਕਰ ਸਕਦੇ ਆਪਾਂ?
ਐਕਚੁਅਲੀ ਜਿਹੜੇ ਸਾਰੇ ਸਾਡੇ ਜਿਵੇਂ ਓਪੀਡੀ ਕੰਪਲੈਕਸ ਹੈ ਜਾਂ ਉਹ ਜਿਹੜਾ ਇਨ ਹਾਊਸ ਜਿਹੜਾ ਆਪਣੇ ਮੇਲ ਵਾਰਡ ਹੈ, ਫੀਮੇਲ ਵਾਰਡ ਹੈ, ਗਾਇਨੀ ਹੈ, ਬਾਹਰ ਆਕਸੀਲਰੀ ਹੈ, ਐਂਬੂਲੈਂਸਿਸ ਹੈ ਜਾਂ ਮੋਰਚਰੀ ਹੈ, ਇਹਨਾਂ ਦੇ ਅਸੀਂ ਨੋਡਲ ਅਫਸਰਸ ਲਗਾਏ ਹੋਏ ਆ। ਉਹ ਇੱਕ ਇੱਕ ਓਪੀਡੀ ਦਾ ਜਾਂ ਇੰਡੋਰ ਦਾ ਇੱਕ ਇੱਕ ਡਾਕਟਰ ਉਹਦਾ ਨੋਡਲ ਅਫਸਰ ਹੈ। ਉਹ ਜਿਹੜੀ ਉਹਦੀ ਪੂਰੀ ਦੇਖ ਰੇਖ ਦਾ ਜਾਂ ਉਹਦੀ ਸੁਪਰਵਿਜ਼ਨ ਆ, ਉਹ ਡਾਕਟਰ ਸਾਹਿਬਾਨ ਕੋਲੇ ਹੁੰਦੀ ਹੈ। ਡਾਕਟਰ ਸਾਹਿਬਾਨ ਰੈਗੂਲਰ ਇਹਨਾਂ ਚੀਜ਼ਾਂ ਨੂੰ ਚੈੱਕ ਕਰਕੇ ਹਰ ਚੀਜ਼ ਨੂੰ ਟਿਪ ਟੌਪ ਰਾਉਂਡ ਅਪ ਕਰ ਲੈਂਦੇ ਆ। ਉਹ ਜੇ ਉਹ ਮਿਹਨਤ ਕਰਦੇ ਆ ਆਪਣੇ ਕੰਮ ਦੇ ਨਾਲ, ਭਾਵੇਂ ਕਿ ਸਟਾਫ ਸਾਡੇ ਕੋਲ ਬਹੁਤ ਘੱਟ ਹੈ, ਮੈਨ ਪਾਵਰ ਦੀ ਕਮੀ ਹੈ, ਬਟ ਇਹ ਡਾਕਟਰਾਂ ਦੀ ਸਿਫਤ ਹੈ, ਸਾਰੇ ਸਾਡੇ ਡਾਕਟਰ ਬੜੇ ਮਿਹਨਤੀ ਤੇ ਇਮਾਨਦਾਰ ਹਨ, ਬੜੀ ਤਨਦੇਹੀ ਨਾਲ ਕੰਮ ਕਰਦੇ ਹਨ। ਆਪਣੇ ਕੰਮ ਦੇ ਨਾਲ ਨਾਲ ਉਹ ਕਾਇਆਕਲਪ ਦੇ ਐਨਕੇਓਐਸ ਦੇ ਵਿੱਚ ਕੰਮ ਵੀ ਬਹੁਤ ਦਿਲਚਸਪੀ ਲੈਂਦੇ।
ਜਾਂ ਨੋਡਲ ਅਫਸਰ ਰਿਪੋਰਟ ਤੁਹਾਨੂੰ ਕਰਦੇ?
ਨੋਡਲ ਅਫਸਰ ਲਈ ਜਿਹੜੇ ਹੈਗੇ, ਉਹਨਾਂ ਦੇ ਸ਼ੀਟਸ ਬਣੀਆਂ ਹੋਈਆਂ, ਹਰ ਹਰ ਅਰੀਨਾ ਦੀ ਇੱਕ ਸ਼ੀਟ ਹੈਗੀ, ਜਿਵੇਂ ਮੋਰਚਰੀ ਦੀ ਅਲੱਗ ਹੈ, ਲੇਬਰ ਰੂਮ ਦੀ ਅਲੱਗ ਹੈ, ਓਟੀ ਦੀ ਅਲੱਗ ਹੈ। ਉਹ ਸ਼ੀਟ ਆਪਣੀ ਫਿਲ ਕਰਦੇ ਆ। ਆਪਣੀ ਸ਼ੀਟ ਫਿਲ ਕਰਕੇ ਉਹਦੇ ਵਿੱਚ ਨੰਬਰਿੰਗ ਕ੍ਰਾਈਟੇਰੀਆ, ਫਿਰ ਉਹ ਨੰਬਰ ਫਿਲ ਕਰਕੇ ਜੇ ਕੋਈ ਦਿੱਕਤ ਆਉਂਦੀ ਹੈ, ਉਹ ਸਾਨੂੰ ਦੱਸ ਦਿੰਦੇ ਕਿ ਆਹ ਸਾਨੂੰ ਦਿੱਕਤ ਹੈ, ਸਾਨੂੰ ਠੀਕ ਕਰਵਾ ਕੇ ਦਿਓ। ਫਿਰ ਅਸੀਂ ਉਹਨੂੰ ਰੈਕਟੀਫਾਈ ਕਰਕੇ ਠੀਕ ਕਰਵਾਉਂਦੇ ਨਾਲ ਦੀ ਨਾਲ।
ਤੇ ਤੁਸੀਂ ਸੁਪਰਵਿਜ਼ਨ ਚੈੱਕ ਕਰਦੇ ਹੋ ਨੋਡਲ ਅਫਸਰ ਦੇ ਉੱਪਰ?
ਨੋਡਲ ਰਾਉਂਡ ਹੈ, ਹਰ ਹਫਤੇ ਰਾਉਂਡ ਹੁੰਦਾ ਹੈ, ਰੋਜ਼ ਦੀ ਰੋਜ਼ ਰਾਉਂਡ ਹੁੰਦਾ ਹੈ, ਮਹੀਨੇ ਬਾਅਦ ਰਾਉਂਡ ਹੁੰਦਾ ਹੈ। ਹਰ ਚੀਜ਼ ਇਹਦੀ ਜਿਹੜੀ ਹੈ ਬਿਲਕੁਲ ਅੰਡਰ ਦੇਖ ਰੇਖ, ਬਿਲਕੁਲ ਧਿਆਨ ਨਾਲ ਬਰੀਕੀ ਦੇਖ ਕੇ ਚੈੱਕ ਕੀਤੀ ਜਾਂਦੀ ਹੈ।
ਇਨਾਮ ਕਬ ਮਿਲਣਾ ਵਾਲਾ?
ਇਹ ਸਰਕਾਰ ਦੇ ਲੈਵਲ ਦੀ ਗੱਲ ਹੈ, ਇਹ 'ਚ ਮੈਂ ਦੱਸ ਨਹੀਂ ਸਕਦਾ ਜੀ। ਉਹ ਜਦੋਂ ਵੀ ਸਰਕਾਰ ਅਨਾਉਂਸ ਕਰੇਗੀ, ਉਹ ਮਿਲ ਜਾਏਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ, ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਹਾਂਜੀ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੋਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।